ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਬੈਠੀ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਦਿਆਂ ਪਰਮਾਤਮਾ ਦੇ ਨਾਲ ਲਿਵ ਲਾਉਂਦੇ ਨੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਵੱਲੋਂ ਜੋ ਆਪਣੇ ਨਗਰ ਦੇ ਵਿੱਚ ਸੇਵਾਵਾਂ ਹੁੰਦੀਆਂ ਨੇ, ਉਹ ਸਾਰੀਆਂ NRI ਭਰਾਵਾਂ ਦੇ, ਭੈਣਾਂ ਦੇ ਸਹਿਯੋਗ ਦੇ ਨਾਲ ਹੁੰਦੀਆਂ ਨੇ। ਆਪਣੇ ਨਗਰ ਦੇ ਜਿੰਨੇ ਵੀ NRI ਭਰਾ ਨੇ, ਭੈਣਾਂ ਨੇ, ਉਹ ਹਰ ਵੇਲੇ ਇਹੀ ਚਾਹੁੰਦੀਆਂ ਨੇ ਕਿ ਆਪਣਾ ਪਿੰਡ ਤਰੱਕੀ ਕਰੇ, ਆਪਣਾ ਪਿੰਡ ਨਸ਼ਾ ਮੁਕਤ ਹੋਵੇ, ਜਿਹੜੇ ਆਪਣੇ ਨਗਰ ਦੇ ਬੱਚੇ ਨੇ ਉਹ ਗਲਤ ਰਾਹ ਤੇ ਨਾ ਪੈਣ। ਬੱਚਿਆਂ ਨੂੰ ਗਲਤ ਰਾਹ ਤੇ ਜਾਣ ਤੋਂ ਰੋਕਣ ਦੇ ਲਈ ਭਾਵੇਂ ਤੁਸੀਂ ਡਾਂਗ ਚੱਕ ਕੇ ਖੜ੍ਹ ਜਾਓ, ਪਰ ਉਹਨਾਂ ਨੇ ਨਹੀਂ ਰੁਕਣਾ। ਮੈਂ ਉਸ ਦਿਨ ਵੀ ਕਿਹਾ ਸੀ, ਜਿੰਨਾ ਚਿਰ ਬੱਚਿਆਂ ਨੂੰ ਤੁਸੀਂ ਕਿਸੇ ਪਾਸੇ ਲਾਉਂਦੇ ਨਹੀਂ, ਓਨਾ ਚਿਰ ਬੱਚਿਆਂ ਨੇ ਨਹੀਂ ਸਮਝਣਾ। ਬੱਚਿਆਂ ਨੂੰ ਕਿਸੇ ਨਾ ਕਿਸੇ ਪਾਸੇ ਲਾਉਣਾ ਜ਼ਰੂਰੀ ਆ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ। ਜੇਕਰ ਤੁਸੀਂ ਬੱਚਿਆਂ ਨੂੰ ਖੁਦ ਤੁਸੀਂ ਆਪ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਗਏ, ਤਾਂ ਗਾਰੰਟੀ ਆ ਵੀ ਸਾਰੀ ਉਮਰ ਤੁਸੀਂ ਨਸ਼ਾ ਨਹੀਂ ਕਰਦੇ। ਇੱਕ ਦਿਨ ਫੇਸਬੁੱਕ ਤੇ ਮੈਂ ਕਿਸੇ ਦੀ ਵੀਡੀਓ ਥੱਲੇ ਕਮੈਂਟ ਕਰਤਾ, ਮੈਂ ਕਿਹਾ ਵੀਰੇ ਬੱਚਿਆਂ ਨੂੰ ਹਨਾ ਗੁਰਬਾਣੀ ਦੇ ਨਾਲ ਜੋੜੋ ਵੀ ਬੱਚੇ ਨਸ਼ਿਆਂ ਤੋਂ ਬਚ ਜਾਣਗੇ। ਉਹ ਵੀਰ ਨੇ ਕਮੈਂਟ ਕੀਤਾ, ਜਵਾਬ ਦਿੱਤਾ। ਉਹ ਕਹਿੰਦੇ ਵੀ ਇੱਥੇ ਚਿੱਟੇ ਚੋਲਿਆਂ ਵਾਲੇ ਗਾਤਰੇ ਪਾਏ ਹੋਏ ਜਿਨ੍ਹਾਂ ਦੇ, ਉਹ ਵੀ ਨਸ਼ਾ ਕਰਦੇ ਆ। ਲੋਕਾਂ ਕੋਲ ਜਾਣੀ ਗੱਲਾਂ ਜਿੰਨੀਆਂ ਮਰਜ਼ੀ ਲੋਕਾਂ ਤੋਂ ਸੁਣ ਲਓ, ਜਿੰਨੀਆਂ ਮਰਜ਼ੀ ਗੱਲਾਂ ਬਣਾ ਲਓ, ਕਿੱਥੇ ਤਾਂ ਉੱਪਰੀ ਜਿਹੜਾ ਉੱਪਰਲਾ ਆਪਣਾ ਦਿਖਾਵਾ ਗਾ, ਉੱਪਰਲਾ ਪਹਿਰਾਵਾ ਗਾ ਆਪਣਾ, ਕਿੱਥੇ ਅੰਦਰੋਂ ਜੁੜਨਾ। ਆਪਾਂ ਅਕਸਰ ਅਰਦਾਸ ਦੇ ਵਿੱਚ ਕਹਿੰਦੇ ਆ ਵੀ ਅੱਜ ਬਾਬਾ ਜੀ ਨੇ ਵੀ ਕਿਹਾ ਵੀ ਤੁਸੀਂ ਮੰਗਣਾ ਨਹੀਂ ਕੁਛ। ਜੇ ਤੁਸੀਂ ਸਿਰਫ ਇਹੀ ਸੋਚ ਲਿਆ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ, ਉਹਨਾਂ ਦੇ ਨਾਲ ਜੁੜਨਾ, ਗੁਰਬਾਣੀ ਦੇ ਨਾਲ ਜੁੜਨਾ, ਤਾਂ ਤੁਹਾਨੂੰ ਮੰਗਣ ਦੀ ਕੁਛ ਲੋੜ ਹੀ ਨਹੀਂ ਪੈਣੀ ਜਮੀ। ਤੁਹਾਡੀਆਂ ਇੱਛਾਵਾਂ ਆਪ ਹੀ ਪੂਰੀਆਂ ਹੋ ਜਾਣਗੀਆਂ। ਜਦੋਂ ਬੰਦਾ ਅੰਦਰੋਂ ਜੁੜਦਾ ਗਾ ਤਾਂ ਉਹਦੀਆਂ ਇੱਛਾਵਾਂ ਅੱਧੀਆਂ ਖਤਮ ਆਪਦੇ ਆਪ ਹੀ ਹੋ ਜਾਂਦੀਆਂ ਨੇ। ਇੱਛਾ ਕੀ ਹੁੰਦੀ ਆਪਣੀ? ਕਿਸੇ ਨੇ ਗੱਡੀ ਲੈਣੀ ਹੈ, ਕਿਸੇ ਨੇ ਬੁਲਟ ਮੋਟਰਸਾਈਕਲ ਲੈਣਾ ਗਾ। ਜਦੋਂ ਉਹ ਅੰਦਰੋਂ ਪਰਮਾਤਮਾ ਦੇ ਨਾਲ ਜੁੜਦਾ ਗਾ ਤਾਂ ਉਹਦੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ, ਕਿਉਂਕਿ ਉਹਨੂੰ ਫਿਰ ਉਹ ਬੇਕਾਰ ਚੀਜ਼ਾਂ ਲੱਗਣ ਲੱਗ ਜਾਂਦੀਆਂ। ਫਿਰ ਇੱਧਰ ਨੂੰ ਗੇੜਾ ਕੱਢ ਲਿਆ, ਉੱਧਰ ਨੂੰ ਗੇੜਾ ਕੱਢ ਲਿਆ ਬੁਲਟ ਤੇ। ਉਹ ਚੀਜ਼ਾਂ ਆਪਾਂ ਨੂੰ ਪਹਿਲਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਪਰ ਜਦੋਂ ਤੁਸੀਂ ਲੜ ਲੱਗ ਗਏ ਗੁਰੂ ਗ੍ਰੰਥ ਸਾਹਿਬ ਦੇ, ਫਿਰ ਇਹ ਚੀਜ਼ਾਂ ਤੁਹਾਨੂੰ ਬੁਰੀਆਂ ਲੱਗਣ ਲੱਗ ਜਾਣਗੀਆਂ। ਤੁਹਾਡਾ ਤੇ ਆਮ ਲੋਕਾਂ ਦਾ ਬਹੁਤ ਫਰਕ ਪੈ ਜਾਣਾ ਗਾ। ਅੱਜ ਆਪਾਂ ਸਨਮਾਨ ਕਰਨ ਆਏ ਆ ਉਹਨਾਂ ਬੱਚਿਆਂ ਦਾ ਜਿਹੜੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਰਹੇ ਹਨ ਬਹੁਤ ਲੰਮੇ ਸਮੇਂ ਤੋਂ। ਸਭ ਤੋਂ ਪਹਿਲਾਂ ਤਾਂ ਗ੍ਰੰਥੀ ਸਿੰਘ ਬਾਬਾ ਕਰਮਜੀਤ ਸਿੰਘ ਜੀ, ਉਹਨਾਂ ਦਾ ਸੁਪੁੱਤਰ ਰਵਿੰਦਰ ਸਿੰਘ।
2-4 ਸਾਲ ਪਹਿਲਾਂ ਗੱਲ ਕਰੀਏ ਤਾਂ ਆਪਾਂ ਬਹੁਤ ਕੁਝ ਸਮਝਾਉਣਾ ਪੈਣਾ ਸੀ ਵੀ ਕੌਣ ਆ ਇਹ, ਕਿੰਨਾ ਦਾ ਬੱਚਾ ਹੈਗਾ, ਕੀ ਕਰਦਾ ਇਹ। ਪਰ ਅੱਜ ਹਾਲਾਤ ਇਹ ਨੇ ਵੀ ਇਸ ਬੱਚੇ ਬਾਰੇ ਸਾਰਾ ਪਿੰਡ ਜਾਣਦਾ, ਇਸ ਬੱਚੇ ਬਾਰੇ ਸਾਰੇ NRI ਜਾਣਦੇ ਨੇ। ਕੱਲੇ ਕੱਲੇ NRI ਭੈਣ ਭਰਾ ਕੋਲੇ ਇਹਨਾਂ ਦਾ ਨਾਂ ਚਲਿਆ ਗਿਆ ਵੀ ਹਾਂ, ਰਵਿੰਦਰ ਸਿੰਘ ਪੰਡੋਰੀ ਦੇ ਵਿੱਚ ਕੋਈ ਹੈਗਾ ਜਿਹੜਾ ਜਿਹੜੇ ਪਿੰਡ ਜਾਂਦਾ ਮੁਕਾਬਲਿਆਂ ਵਿੱਚ ਹਿੱਸਾ ਲੈਣ ਤੇ ਉੱਥੋਂ ਜਿੱਤ ਕੇ ਆਉਂਦਾ। ਇਸ ਦੇ ਪਿੱਛੇ ਹੱਥ ਕਿਹਦਾ ਹੈਗਾ? ਇਹਨਾਂ ਦੇ ਮਾਤਾ ਪਿਤਾ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਆ ਵੀ ਤੁਸੀਂ ਗੁਰੂ ਦੇ ਲੜ ਲੱਗਣਾ, ਗੁਰੂ ਦੇ ਰਾਹ ਤੇ ਚੱਲਣਾ ਤੇ ਤੁਹਾਨੂੰ ਮੁਕਾਮ ਜਿਹੜਾ ਤੁਸੀਂ ਚਾਹੁੰਦੇ ਹੋ, ਆਪ ਹੀ ਹਾਸਲ ਹੋ ਜਾਣਾ। ਸੋ ਬੇਨਤੀ ਹੈ ਜੀ, ਆਪਣੇ ਬਹੁਤ ਹੀ ਸਤਿਕਾਰਯੋਗ NRI member Amritpal Singh ji Italy ਵਾਲੇ, ਇਹ ਵੀ ਆਪਣੇ ਭਾਈ ਕਨ੍ਹਈਆ ਗਰੁੱਪ ਦੇ ਜਿਹੜੇ NRI member ਨੇ, ਉਹਨਾਂ ਦੇ ਉਸ ਕਲੱਬ ਦੇ ਮੈਂਬਰ ਨੇ ਇਹ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਾਥੀ ਵੀ ਸਟੇਜ ਤੇ ਆ ਜਾਣ ਤੇ ਆਪਾਂ ਬੱਚਿਆਂ ਨੂੰ ਸਨਮਾਨਿਤ ਕਰ ਸਕੀਏ ਜੀ। ਸਭ ਤੋਂ ਪਹਿਲਾਂ ਆਪਾਂ ਸਨਮਾਨਿਤ ਕਰਾਂਗੇ ਜੀ ਰਵਿੰਦਰ ਸਿੰਘ ਖਾਲਸਾ ਜੀ। ਇੱਥੇ ਆ ਸਾਰੇ। ਹਾਂਜੀ, ਅੰਮ੍ਰਿਤਪਾਲ ਸਿੰਘ ਜੀ ਇਟਲੀ ਵਾਲੇ ਸਨਮਾਨਿਤ ਕਰਨਗੇ ਰਵਿੰਦਰ ਸਿੰਘ ਜੀ ਨੂੰ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਬੋਲੇ ਸੋ ਨਿਹਾਲ। ਇਹ ਬਹੁਤ ਵੱਡੀ ਉਪਲਬਧੀ ਆ, ਪ੍ਰਾਪਤੀ ਆ ਬੱਚੇ ਦੀ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਓਗੇ ਤਾਂ ਇਨਾਮ ਜ਼ਰੂਰ ਮਿਲਣਗੇ। ਇਹ ਨਹੀਂ ਕਹਿੰਦੇ ਵੀ ਤੁਸੀਂ ਪੜ੍ਹਾਈ ਛੱਡ ਦਿਓ। ਹੁਣ ਇਹ ਵੀ ਹੁਣ ਬੱਚੇ ਪੜ੍ਹਾਈ ਦੇ ਵਿੱਚ ਵੀ ਵਧੀਆ ਨਾ, ਫਿਰ ਦੇਖ ਲਓ ਜੀ, ਪੜ੍ਹਾਈ ਦੇ ਵਿੱਚ ਵੀ ਪੂਰਾ ਤੇਜ਼ ਆ ਬੱਚਾ। ਇਹ ਨਹੀਂ ਹੁਣ ਆਪਾਂ ਕਈ ਵਾਰ ਕਹਿ ਦਿੰਦੇ ਆ ਬੱਚੇ ਦੀ ਪੜ੍ਹਾਈ ਖਰਾਬ ਹੁੰਦੀ ਆ, ਬੱਚੇ ਨੂੰ ਗਰਾਊਂਡ 'ਚ ਨਹੀਂ ਭੇਜਣਾ ਜਾਂ ਬੱਚੇ ਨੂੰ ਗੁਰੂ ਘਰ ਨਹੀਂ ਭੇਜਣਾ, ਉਹਦੀ ਪੜ੍ਹਾਈ ਖਰਾਬ ਹੁੰਦੀ ਆ। ਇਹ ਬੱਚਾ ਮਿਸਾਲ ਆ, ਨਾਲ ਤਾਂ ਪੜ੍ਹਾਈ ਵੀ ਉਸੇ ਤਰ੍ਹਾਂ ਚੱਲਦੀ ਆ, ਨਾਲੇ ਗੁਰਬਾਣੀ ਦੇ ਲੜ ਲੱਗਿਆ ਹੋਇਆ। ਸਭ ਤੋਂ ਵਧੀਆ ਨੰਬਰ ਲੈ ਕੇ ਹਰੇਕ ਥਾਂ ਜਿੱਤ ਕੇ ਆਉਂਦਾ ਬੱਚਾ ਇਹ। ਬਹੁਤ ਬਹੁਤ ਧੰਨਵਾਦ ਵੀਰੇ। ਦੂਜੇ ਨੰਬਰ ਤੇ ਅਨਮੋਲਪ੍ਰੀਤ ਕੌਰ, ਇਹ ਵੀ ਸੁਪੁੱਤਰੀ ਸਰਦਾਰ ਕਰਮਜੀਤ ਸਿੰਘ ਜੀ, ਗ੍ਰੰਥੀ ਸਿੰਘ ਜੀ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਸੋ ਇਹਨਾਂ ਨੂੰ ਵੀ ਸਨਮਾਨਿਤ ਕਰਨਗੇ ਜੀ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ ਅਨਮੋਲਪ੍ਰੀਤ ਕੌਰ ਦਾ। ਤੇ ਜਿਹੜਾ ਤੀਸਰਾ ਸਨਮਾਨ ਕਰਨਾ ਅੱਜ ਆਪਾਂ, ਕਿਉਂਕਿ ਕਲੱਬ ਦੀ ਇਹ ਕੋਸ਼ਿਸ਼ ਹੁੰਦੀ ਆ ਵੀ ਆਪਾਂ ਕਿਸੇ ਵੀ ਮੁਕਾਬਲੇ ਦੇ ਵਿੱਚ, ਭਾਵੇਂ ਉਹ ਖੇਡਾਂ ਦੇ ਪ੍ਰਤੀ ਹੋਵੇ, ਭਾਵੇਂ ਉਹ ਗੁਰਬਾਣੀ ਕੰਠ ਮੁਕਾਬਲੇ ਹੋਣ, ਜਿੱਥੇ ਵੀ ਬੱਚਾ ਕੋਈ ਪੰਡੋਰੀ ਨਗਰ ਦਾ ਨਾਂ ਚਮਕਾਉਂਦਾ ਗਾ, ਆਪਾਂ ਉਹਨੂੰ ਸਨਮਾਨਿਤ ਕਰਨਾ ਗਾ। ਤੇ ਹੁਣ ਤੀਜਾ ਬੱਚਾ ਹੈਗਾ ਜੀ ਪਵਨਦੀਪ ਸਿੰਘ, ਸੁਪੁੱਤਰ ਅਮਨਦੀਪ ਸਿੰਘ। ਸੋ ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਣਾ, ਕਿਉਂਕਿ ਇਸ ਨੇ ਨੈਸ਼ਨਲ ਲੈਵਲ ਤੇ ਆਪਣੇ ਨਗਰ ਦਾ ਨਾਂ ਚਮਕਾਇਆ ਹੈਗਾ, ਪਵਨਦੀਪ ਸਿੰਘ ਜੀ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਇੱਕ ਗੱਲ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਜੀ।
ਗ੍ਰੰਥੀ ਸਿੰਘ ਭਾਈ ਕਰਮਜੀਤ ਸਿੰਘ ਜੀ ਜਦੋਂ ਵੀ ਬੱਚਿਆਂ ਦੇ ਨੂੰ ਲੈ ਕੇ ਗੁਰਬਾਣੀ ਕੰਠ ਮੁਕਾਬਲੇ ਕਰਵਾਉਂਦੇ ਨੇ ਜਾਂ ਗੁਰਬਾਣੀ ਨਾਲ ਜੋੜਦੇ ਨੇ, ਤਾਂ NRI ਵੀਰ ਸਪੈਸ਼ਲ ਤੌਰ ਤੇ ਇਹਨਾਂ ਤੇ ਅੱਖ ਰੱਖਦੇ ਨੇ ਵੀ ਕਿਹੜੇ ਨਗਰ ਦੇ, ਆਪਣੇ ਨਗਰ ਦੇ ਵਿੱਚ ਕਿਹੜੇ ਉਹ ਇਨਸਾਨ ਨੇ ਜਿਹੜੇ ਬੱਚਿਆਂ ਨੂੰ, ਇਨਸਾਨਾਂ ਨੂੰ ਸਹੀ ਰਸਤਾ ਦਿਖਾ ਰਹੇ ਨੇ, ਗੁਰਬਾਣੀ ਨਾਲ ਜੋੜ ਰਹੇ ਨੇ। ਜਿਵੇਂ ਪਹਿਲਾਂ ਭੂਆ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ, ਉਸੇ ਲੜੀ ਤਹਿਤ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਇਟਲੀ ਵਾਲੇ, ਇਹਨਾਂ ਵੱਲੋਂ ਗ੍ਰੰਥੀ ਸਿੰਘ ਭਾਈ ਕਰਮਜੀਤ ਸਿੰਘ ਨੂੰ 10,000 ਰੁਪਏ ਦੇ ਨਾਲ ਸਨਮਾਨਿਤ ਕੀਤਾ ਜਾਣਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਦੇਖੋ ਜੀ, ਸਹੀ ਰਸਤੇ ਤੇ ਚੱਲੋਗੇ ਤਾਂ ਵੀ ਇਨਾਮ ਮਿਲਣਗੇ। ਕਈ ਵਾਰ ਬੰਦਾ ਸੋਚਦਾ ਵੀ ਆਪਾਂ ਥੋੜਾ ਜਿਹਾ ਗਲਤ ਰਸਤੇ ਤੇ ਜਾ ਕੇ ਜਲਦੀ ਪੈਸਾ ਕਮਾ ਲਾਂਗੇ। ਪੈਸਾ ਕਮਾਉਣ ਦੀ ਤੁਹਾਨੂੰ ਲੋੜ ਨਹੀਂ। ਜੇ ਤੁਸੀਂ ਗੁਰੂ ਦੇ ਲੜ ਲੱਗ ਗਏ, ਪੈਸਾ ਤੁਹਾਡੇ ਕੋਲ ਆਪਣੇ ਆਪ ਆਊਗਾ। ਇਹਨਾਂ ਨੇ ਹੁਣ ਕਿੰਨਾ ਕੁ ਜ਼ੋਰ ਲਾਇਆ ਪੈਸੇ ਪ੍ਰਤੀ, ਗਏ ਨੇ ਇਹ ਪੈਸੇ ਪ੍ਰਤੀ? ਪੈਸੇ ਪਿੱਛੇ ਤਾਂ ਨਹੀਂ ਭੱਜੇ। ਗੁਰੂ ਦੇ ਮਗਰ ਜਾਓਗੇ ਤਾਂ ਪੈਸਾ ਤੁਹਾਡੇ ਮਗਰ ਆਊਗਾ। ਜੇ ਤੁਸੀਂ ਪੈਸੇ ਮਗਰ ਭੱਜੋਗੇ ਤਾਂ ਪੈਸਾ ਤੁਹਾਡੇ ਤੋਂ ਦੂਰ ਜਾਊਗਾ। ਇਹ ਲਿਖ ਲਓ ਦਿਮਾਗ ਦੇ ਵਿੱਚ ਗੱਲ। ਜੇ ਗੁਰੂ ਪ੍ਰਤੀ, ਗੁਰੂ ਗ੍ਰੰਥ ਸਾਹਿਬ ਪ੍ਰਤੀ ਜਾਣ ਦਾ ਮਤਲਬ ਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ, ਵਿਚਾਰਨਾ, ਜ਼ਿੰਦਗੀ ਦੇ ਵਿੱਚ ਢਾਲਣਾ, ਉਸ ਤੋਂ ਸਿੱਖਿਆ ਲੈ ਕੇ ਕੰਮ ਕਰਨਾ। ਇਹ ਨਹੀਂ ਵੀ ਕਿਰਤ ਛੱਡ ਦਿਓ ਜਾਂ ਪੜ੍ਹਾਈ ਛੱਡ ਦਿਓ, ਖੇਡਾਂ ਛੱਡ ਦਿਓ। ਗਰਾਊਂਡ ਦੇ ਵਿੱਚ ਜਾਓ, ਇੱਥੇ ਵੀ ਆਓ, ਕਲਾਸਾਂ ਵੀ ਲਾਓ। ਤੇ ਹੁਣ ਆਪਣੇ ਕਮੇਟੀ ਮੈਂਬਰ ਜਿਹੜੇ ਸਤਿਕਾਰਯੋਗ ਸਾਰੇ ਰਵਿਦਾਸ ਮੰਦਿਰ ਦੀ ਕਮੇਟੀ ਦੇ ਮੈਂਬਰ ਨੇ, ਉਹ ਸਨਮਾਨਿਤ ਕਰਨਗੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਇਟਲੀ ਵਾਲਿਆਂ ਨੂੰ, ਕਿਉਂਕਿ ਇਹਨਾਂ ਵੱਲੋਂ ਇਸ ਜਗ੍ਹਾ ਦੇ ਲਈ 40,000 ਰੁਪਇਆ ਦਾਨ ਕੀਤਾ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵਿਸ਼ੇਸ਼ ਤੌਰ ਤੇ। ਬੋਲੇ ਸੋ ਨਿਹਾਲ। ਜਦੋਂ ਵੀ ਤੁਹਾਡੀ ਕਿਸੇ ਸੰਸਥਾ ਨੂੰ, ਮੰਨ ਲਓ ਕਿਸੇ ਵੀ ਆਪਣੇ ਜਿੱਥੇ ਅਗਵਾਈ ਕਰ ਬੰਦਾ ਹੋਵੇ ਚੰਗਾ, ਉੱਥੇ ਜਗ੍ਹਾ ਨੂੰ ਵੀ ਪੈਸੇ ਆਉਂਦੇ ਹੁੰਦੇ ਆ, ਉੱਥੇ ਗ੍ਰੰਥੀ ਨੂੰ ਵੀ ਪੈਸੇ ਆਉਂਦੇ ਹੁੰਦੇ ਆ। ਇਹ ਧਿਆਨ ਜੋ ਦੇਣ ਯੋਗ ਗੱਲਾਂ ਨੇ। ਹਾਂਜੀ। ਜਦੋਂ ਇਹ ਰਵਿਦਾਸ ਮੰਦਿਰ ਦਾ ਭਰਤ ਪਾਇਆ ਸੀ, ਰਵਿਦਾਸ ਮੰਦਿਰ ਦੇ ਫਰਸ਼ ਲੱਗਿਆ ਸੀ, ਉੱਚਾ ਕੀਤਾ ਸੀਗਾ, ਉੱਪਰ ਕੀਤਾ ਸੀਗਾ ਜੀ, ਉਸ ਸਮੇਂ ਇਹਨਾਂ ਵੱਲੋਂ 51,000 ਰੁਪਏ ਦਿੱਤਾ ਗਿਆ ਸੀਗਾ। ਤੇ ਇਸ ਵਾਰ ਫੇਰ ਇਹਨਾਂ ਨੇ 40,000 ਰੁਪਇਆ ਦਿੱਤਾ ਗਿਆ ਇਹਨਾਂ ਵੱਲੋਂ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਤੁਹਾਡਾ ਅਗਵਾਈ ਕਾਰ ਚੰਗਾ ਗਾ, ਤੁਹਾਡੀ ਕਮੇਟੀ ਮੈਂਬਰ ਚੰਗੇ ਨੇ, ਤੁਹਾਡਾ ਗ੍ਰੰਥੀ ਸਿੰਘ ਚੰਗਾ ਗਾ। ਜਿਹੜਾ ਲੀਡ ਕਰਨ ਵਾਲਾ ਬੰਦਾ ਹੁੰਦਾ ਨਾ, ਜੇ ਉਹ ਚੰਗਾ ਗਾ ਤਾਂ ਤੁਹਾਡੇ ਸਾਰੇ ਚੰਗੇ ਨੇ, ਤੁਹਾਡੇ ਕੰਮ ਵੀ ਚੰਗੇ, ਸਾਰੇ ਸਵਾਰੇ ਜਾਣਗੇ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ ਸਾਰਿਆਂ ਦਾ। ਤੇ ਅੱਗੇ ਤੋਂ ਵੀ ਬੇਨਤੀ ਕਰਦੇ ਆ ਵੀ ਭਾਵੇਂ ਤੁਹਾਡੇ ਬੱਚੇ ਪੜ੍ਹਾਈ ਦੇ ਵਿੱਚ ਕਿਹੋ ਜਿਹੇ ਵੀ ਨੇ, ਹੁਸ਼ਿਆਰ ਨੇ ਜਾਂ ਥੋੜੇ ਕਮਜ਼ੋਰ ਨੇ, ਉਹਨਾਂ ਨੂੰ ਨਾ ਗੁਰਬਾਣੀ ਦੇ ਲੜ ਜ਼ਰੂਰ ਲਾਓ, ਖੇਡਾਂ ਦੇ ਲੜ ਜ਼ਰੂਰ ਲਾਓ। ਇਹ ਬਹਾਨਾ ਨਾ ਬਣਾਓ ਵੀ ਸਾਡਾ ਬੱਚੇ ਨੇ ਪੜ੍ਹਨਾ ਹੁੰਦਾ। ਹੁਣ ਮੈਂ ਦੇਖਿਆ ਕਈ ਵਾਰ ਕੀ ਕਰਦੇ ਆ, ਬੱਚੇ ਗਰਾਊਂਡ ਦੇ ਵਿੱਚ ਬੁਲਾਉਂਦੇ ਆ ਤਾਂ ਮਾਂ ਪਿਓ ਉਹਨਾਂ ਨੂੰ ਜਾਣ ਨਹੀਂ ਦਿੰਦੇ ਗਰਾਊਂਡ ਦੇ ਵਿੱਚ, ਕਹਿਣਗੇ ਵੀ ਉਹ ਤਾਂ ਪੜ੍ਹਦਾ ਗਾ। ਉਹ ਹੁੰਦਾ ਕਰਦਾ ਕੀ ਹੁੰਦਾ, ਘਰੇ ਫੋਨ ਚਲਾਈ ਜਾਂਦਾ, ਗੇਮ ਖੇਡੀ ਜਾਂਦਾ ਫੋਨ ਤੇ ਬੈਠਾ। ਮਾਂ ਪਿਓ ਚਾਹੁੰਦੇ ਆ ਵੀ ਬੱਚੇ ਸਾਡੇ ਅੱਖਾਂ ਸਾਹਮਣੇ ਰਹਿਣ, ਭਾਵੇਂ ਫੋਨ ਹੀ ਦੇਖੀ ਜਾਣ। ਉਹਦਾ ਨੁਕਸਾਨ ਹੀ ਹੈ ਨਾ, ਐਨਕਾਂ ਲੱਗਣਗੀ ਛੇਤੀ।
ਸੋ ਬੇਨਤੀ ਆ ਵੀ ਭਾਵੇਂ ਤੁਸੀਂ ਵਿਹਲੇ ਹੋ ਤਾਂ ਨਾਲ ਜਾਇਆ ਕਰੋ, ਬੱਚਿਆਂ ਦੇ ਗਰਾਊਂਡ ਦੇ ਵਿੱਚ ਛੱਡ ਕੇ ਆਇਆ ਕਰੋ। ਆਪਣੇ ਹਰਜਿੰਦਰ ਸਿੰਘ ਕੋਚ ਆ ਪਰਲੇ ਉਧਰੋਂ, ਤੇ ਉਹ ਟ੍ਰੇਨਿੰਗ ਦਿੰਦੇ ਆ ਬੱਚਿਆਂ ਨੂੰ, ਉਹਨਾਂ ਦੇ ਕੇਰਾਂ ਹਵਾਲੇ ਕਰਿਆ ਕਰੋ। ਤੁਹਾਨੂੰ ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਜੇ ਇੱਥੇ ਗੁਰੂ ਘਰ ਦੀ ਗੱਲ ਹੋਵੇ ਤਾਂ ਬਾਬਾ ਜੀ ਹੈਗੇ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀਆਂ ਇੱਥੇ ਅੱਜ ਪਹੁੰਚੀਆਂ ਨੇ, ਤੇ ਸਪੈਸ਼ਲ ਤੌਰ ਤੇ ਧੰਨਵਾਦ ਅੰਮ੍ਰਿਤਪਾਲ ਸਿੰਘ ਜੀ ਇਟਲੀ ਵਾਲੇ, ਕਿਉਂ ਇਹਨਾਂ ਨੇ ਨਾ ਐਡਾ ਵੱਡਾ ਯੋਗਦਾਨ ਪਾਇਆ ਹੈ, ਕਿਉਂਕਿ ਇਮਾਰਤਾਂ ਬਣ ਰਹੀਆਂ ਨੇ ਰਵਿਦਾਸ ਮੰਦਿਰ ਦੀਆਂ, ਸਭ ਨੂੰ ਪਤਾ ਹੈਗਾ। ਕਿਉਂਕਿ ਜਿਸ ਹਿਸਾਬ ਨਾਲ ਬੱਚਿਆਂ ਦੀ ਗਿਣਤੀ ਵੱਧ ਰਹੀ ਆ ਤੇ ਇਸ ਹਿਸਾਬ ਨਾਲ ਇਹ ਜਗ੍ਹਾ ਆਪਣੀ ਘਟੀ ਜਾਣੀ ਹੈ, ਤੇ ਪ੍ਰਮਾਤਮਾ ਕਰੇ ਬੱਚਿਆਂ ਦੀ ਗਿਣਤੀ ਵਧੇ ਤੇ ਜਗ੍ਹਾ ਤਾਂ NRI ਭਰਾ ਆਪਣੇ ਹੈਗੇ ਨੇ, ਸਾਰੇ ਵਧਾ ਦੇਣਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।